ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ। ਭਾਨਾ ਸਿੱਧੂ ਜਿੰਦਾਬਾਦ, ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ।
ਵੀ ਤੁਸੀਂ ਇੱਕ ਆਡੀਓ ਵਿੱਚ ਬੋਲ ਕੇ ਕਹਿੰਦੇ ਆ ਵੀ ਤੁਸੀਂ ਐਵੇਂ ਬੋਲ ਕੇ ਭੇਜੋ ਵੀ ਸਾਡੇ ਜੀ ਮਾਨਸਿਕ ਤੌਰ ਤੇ ਠੀਕ ਨਹੀਂ ਅਸੀਂ, ਤੇ ਅਸੀਂ ਇਸ ਕਰਕੇ ਵਾਪਸ ਜਾਣਾ ਚਾਹੁੰਦੇ। ਦੇਖੋ ਯਾਰ, ਕਿੱਡੀ ਮੂਰਖਤਾ। ਇੱਕ ਤਾਂ ਤੁਸੀਂ ਆਡੀਓ ਭੇਜ ਕੇ ਆਪੇ ਕਹੀ ਜਾਂਦੇ ਹੋ, ਜਾਂ ਤਾਂ ਤੁਸੀਂ WhatsApp ਕਾਲ ਕਰ ਲਓ ਜਿਹਦਾ ਸਬੂਤ ਨਾ ਹੋਵੇ। ਆਪ ਹੀ ਸਬੂਤ ਛੱਡੀ ਗਏ ਤੇ ਉਹਦੇ ਜ਼ਰੀਏ ਫਸਦੇ ਨੇ। ਪਰ ਹੁਣ ਤੱਕ ਜਿਹੜੇ ਲੋਕ ਕਹਿੰਦੇ ਵੀ ਭਾਨਾ ਸਿੱਧੂ ਕੌਣ ਹੁੰਦਾ, ਪੁਲਿਸ ਕਾਰਵਾਈ ਕਰੂਗੀ, ਤਾਂ ਅਸੀਂ ਦੇਖਣਾ ਚਾਹੁੰਦੇ ਹਾਂ ਬਾਈ ਜੀ, ਛੇ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਇਹਨਾਂ ਨੂੰ ਰਿੜਕਦਿਆਂ ਨੂੰ। ਤਿੰਨ ਵਾਰ ਕੰਪਲੇਂਟ ਕਰਤੀ, ਪਰ ਅੱਜ ਤੱਕ ਇਹਨਾਂ ਮੁੰਡਿਆਂ ਦੀ ਸੁਣਵਾਈ ਨਹੀਂ ਹੋਈ। ਇਹ ਦੋ ਵੀਰ ਨੇ ਜਿਨ੍ਹਾਂ ਨੂੰ ਝਾਂਸਾ ਦੇ ਕੇ ਭੇਜਿਆ ਜਾਂਦਾ, ਨੌਕਰੀ ਦਾ ਝਾਂਸਾ।
ਰਾਏ ਬਾਈ, ਉਹ ਲੱਖਾਂ ਬੁਲਾਉਂਦਾ ਮੈਨੂੰ ਯਾਰ। ਉਹ ਜ਼ਰੂਰੀ ਗੱਲ ਕਰਨੀ ਬੜੀ ਖੜ ਜਾ, ਮੈਂ ਦੱਸਾਂਗੇ ਵੀ ਕਿੱਥੇ ਚੱਲਾਂਗੇ।
ਕਰ ਦਿਓ। ਆ ਬਾਈ ਆ, ਬਾਈ ਬਾਈ ਦਾ ਪਿੰਡ ਰਾਜਗੜ੍ਹ ਆ। ਬਾਈ ਦਾ ਮੁੰਡਾ ਸੀ, ਅੱਖਾਂ ਤੋਂ ਦੀਂਹਦਾ ਨਹੀਂ ਸੀਗਾ ਉਹਨੂੰ, ਇੱਕ ਅੱਖ ਤੋਂ ਦੀਂਹਦਾ ਨਹੀਂ ਸੀ, ਤੇ ਭਾਨੇ ਸਿੱਧੂ ਨੇ ਪੱਲਿਓਂ ਪੈਸੇ ਲਾ ਕੇ ਬਾਈ ਦੇ ਮੁੰਡੇ ਦੀ ਅੱਖ ਦਾ ਇਲਾਜ ਕਰਾਇਆ। ਅੱਜ ਨਾ ਬੰਦੇ ਨੇ ਕੋਈ ਵੀਡੀਓ ਪਾਈ, ਨਾ ਕੁਛ ਹੋਰ। ਹੁਣ ਤੁਸੀਂ ਮੈਨੂੰ ਆਪ ਦੱਸੋ, ਜਿਹੜੇ ਬੰਦੇ ਨੇ ਬਾਈ ਦੇ ਮੁੰਡੇ ਦੀ ਅੱਖ ਦਾ ਆਪਰੇਸ਼ਨ ਕਰਾਤਾ ਪੱਲਿਓਂ ਪੈਸੇ ਲਾ ਕੇ, ਉਹਨੂੰ ਦੁਨੀਆ ਦੇਖਣ ਲਾਤਾ, ਤੁਹਾਨੂੰ ਲੱਗਦਾ ਉਹ ਦਸ ਹਜ਼ਾਰ ਰੁਪਈਆ ਮੰਗੂਗਾ? ਆਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦੋ, ਕਤੀੜਾਂ ਤੱਕ ਜਿਹੜੇ ਇਲਜ਼ਾਮ ਲਾਏ ਆ।
ਬੰਦੇ ਆਉਣਗੇ। ਕੋਈ ਨਹੀਂ ਸੁਣੀ ਗੱਲ ਵੀਰੇ, ਮੈਨੂੰ ਕੁਝ ਨਹੀਂ ਪਤਾ। ਆ ਬਾਈ ਨੂੰ ਮੈਂ ਸਪੈਸ਼ਲ ਲਿਆਇਆ, ਮੈਂ ਕਿਹਾ ਬਾਈ ਪਤਾ ਲੱਗ ਜੇ ਸਾਰੀ ਗੱਲ ਲੋਕਾਂ ਨੂੰ। ਆ ਪਹੁੰਚਦੀ ਕਰ ਦਿਓ ਮੇਰਾ ਵੀਰ ਵੀਡੀਓ, ਠੀਕ ਆ?